ਨਮਸਤੰ ਅਗੰਜੇ, ਇਹ ਪਿੱਛੇ ਆ ਚੁੱਕਾ ਹੈ। ਮੈਂ ਅਰਥ ਕੀਤੇ ਸਨ ਅਗੰਜੇ, ਜਿਹਨੂੰ ਜਿੱਤਿਆ ਨਹੀਂ ਜਾ ਸਕਦਾ। ਨਮਸਤੰ ਅਗੰਜੇ, ਮੱਥਾ ਟੇਕਨੇ ਆ, ਨਮਸਕਾਰ ਕਰਨੇ ਆ ਅਜਿੱਤ ਨੂੰ, ਜਿਹਨੂੰ ਜਿੱਤ ਨਹੀਂ ਕੋਈ ਸਕਦਾ। ਨਮਸਤੰ ਅਭੰਜੇ, ਨਮਸਕਾਰ ਹੈ ਤੁਹਾਨੂੰ, ਕੋਈ ਭੰਨ ਨਹੀਂ ਸਕਦਾ, ਤੋੜ ਨਹੀਂ ਸਕਦਾ। ਨਮਸਤੰ ਉਧਾਰੇ, ਉਦਾਰੇ, ਵਾਹਿਗੁਰੂ ਜੀ ਤੇਰੇ ਵਰਗਾ ਉਦਾਰ ਚਿੱਤ ਕੋਈ ਨਹੀਂ, ਤੁਹਾਡੇ ਵਰਗਾ ਸਖੀ ਦਿਲ ਕੋਈ ਨਹੀਂ। ਸੱਚੀ ਵਿੱਚ ਜਿੰਨੇ ਤੁਸੀਂ ਕਿਰਪਾਲੂ ਹੋ, ਕਿਸੇ ਕੋਲ ਇੰਨੀ ਬਖਸ਼ਿਸ਼ ਨਹੀਂ। ਨਮਸਤੰ ਅਪਾਰੇ, ਐੜਾ ਅਗੇਤਰ ਪਲੱਸ ਪਾਰ, ਅਪਾਰ ਦਾ ਅਰਥ ਹੈ ਜਿਹਦਾ ਪਾਰ ਵਾਲਾ ਬੰਨਾ ਕੋਈ ਨਹੀਂ। ਨਮਸਕਾਰ ਕਰਨੇ ਆ ਤੈਨੂੰ ਜਿਹਦਾ ਪਾਰ ਕਿਸੇ ਨਹੀਂ ਪਾਇਆ। ਨਮਸਤੰ ਸੋ ਏਕੈ। ਗੁਰਮੁਖੋ ਥੋੜਾ ਧਿਆਨ ਨਾਲ ਸੁਣੋ, ਇੱਥੇ ਮੈਂ ਥੋੜੀ ਜਿਹੀ ਹੋਰ ਅਰਜ਼ ਕਰਦਾ। ਨਮਸਕਾਰ ਹੈ ਤੈਨੂੰ ਸੋ ਏਕੇ, ਇਹ ਇੱਕ ਹੈ, ਇਹ ਸ਼ਬਦ ਵਰਤਿਆ ਗੁਰੂ ਜੀ ਨੇ। ਇਹਦਾ ਅਰਥ ਹੈ ਕਿ ਜਿਹੜਾ ਆਪਣੇ ਆਪ ਵਿੱਚ ਇਕੱਲਾ ਆਪ ਹੀ ਹੈ। ਫਿਰ ਬੇਨਤੀ, ਨਮਸਤੰ ਸੋ ਏਕੈ, ਜਿਹੜਾ ਆਪ ਹੈ। ਅੱਗੇ ਹੈ ਨਮਸਤੰ ਅਨੇਕੈ। ਅਨੇਕੈ ਦਾ ਅਰਥ ਹੈ ਜਿਹੜਾ ਕਈ ਰੂਪਾਂ ਵਿੱਚ, ਕਈ ਸ਼ਕਲਾਂ ਵਿੱਚ ਵਰਤਦਾ ਹੈ। ਇੱਥੇ ਗੁਰੂ ਜੀ ਕਹਿੰਦੇ ਨੇ ਇੱਕ ਪਾਸੇ ਤੂੰ ਆਪ ਹੈ ਜਿਹਦਾ ਕੋਈ ਰੂਪ ਰੇਖ ਕੋਈ ਨਹੀਂ, ਇੱਕੋ ਆਪਣੇ ਆਪ, ਤੇਰੇ ਵਰਗਾ ਦੂਜਾ ਕੋਈ ਹੈ ਹੀ ਨਹੀਂ। ਹੁਣ ਇਹਨੂੰ ਪਾਠ ਨੂੰ ਥੋੜਾ ਸੁਣਿਓ, ਦੇਖੋ ਭਾਈ ਸਾਹਿਬ ਇਸ ਪਾਠ ਵੱਲ ਮਾਤਰਾ ਕਿਵੇਂ ਪੂਰੀ ਕਰਦੇ। ਉਂਝ ਤਾਂ ਇਹ ਵੀ ਕਹਿ ਸਕਦੇ ਸਨ ਨਮਸਤੰਗ ਏਕੈ, ਮਾਤਰਾ ਨਹੀਂ ਪੂਰੀ ਹੋਣੀ ਭੁਜੰਗ ਪ੍ਰਯਾਤ ਛੰਦ ਦੀ। ਫਿਰ ਸੁਣਿਓ ਅੱਗੇ ਹੈ ਸੋ, ਇਹ ਹੋ ਗਈ ਲਘੂ, ਈੜੀ ਲਾ ਦੀਰਘ, ਕੱਕੇ ਦੁਲਾਵਾਂ ਦੀਰਘ, ਸੋ ਏਕੈ, ਕਿਉਂਕਿ ਛੰਤ ਦੀ ਚਾਲ ਪੂਰੀ ਤਾਂ ਹੁੰਦੀ ਜੇ ਸੱਸੇ ਨੂੰ ਔਂਕੜ ਲਾਉਂਦੇ ਤਾਂ। ਅੱਗੇ ਹੈ ਅਨੇਕੈ, ਇਕੱਠਾ ਲਿਖ ਦਿੱਤਾ। ਐੜਾ ਜਿਹੜਾ ਇਹ ਲਘੂ ਮਾਤਰਾ ਹੈ, ਨੰਨੇ ਤੇ ਲਾਂ ਲੱਗੀ ਦੀਰਘ ਹੈ, ਕੱਕੇ ਤੇ ਦੁਲਾਵਾਂ ਲੱਗੀਆਂ ਦੀਰਘ ਨੇ। ਗੁਰਮੁਖੋ ਕਮਾਲ ਕਰ ਦਿੱਤੀ ਪੋਇਟਰੀ ਵਿੱਚ, ਇੱਕ ਮਾਤਰਾ ਵੀ ਗੁਰੂ ਗੋਬਿੰਦ ਸਿੰਘ ਨੇ ਖੱਬੇ ਸੱਜੇ ਨਹੀਂ ਹੋਣ ਦਿੱਤੀ। ਫਿਰ ਸੁਣਿਓ, ਨਮਸਤੰ ਨਮਸਤੰ ਸੋ ਏਕੈ, ਸੋ ਏਕੈ ਪੂਰਾ ਛੰਤ ਬਣ ਗਿਆ, ਚਾਲ ਪੂਰੀ ਬਣ ਗਈ। ਜਿਹੜਾ ਆਪਣੇ ਆਪ ਵਿੱਚ ਇੱਕ ਹੈ, ਜਿਹਨੂੰ ਕਹਿੰਦੇ ਸਾਹਿਬ ਮੇਰਾ ਏਕੋ ਹੈ ਭਾਈ ਏਕੋ ਹੈ, ਇਹਨੂੰ ਗੁਰੂ ਜੀ ਕਹਿੰਦੇ ਨਮਸਤੰ ਅਨੇਕੈ, ਜਿਹੜਾ ਸਾਰੇ ਜਗਤ ਦੇ ਵਿੱਚ ਇੱਕ ਹੋ ਕੇ ਬੇਅੰਤ ਰੂਪਾਂ ਵਿੱਚ ਵਰਤਿਆ, ਜਿਹੜਾ ਅੱਗੇ ਚਾਚਰੀ ਛੰਦ ਵਿੱਚ ਆਵੇਗਾ, ਅਮਾਨ ਹੈ ਨਿਧਾਨ ਹੈ ਅਨੇਕ ਹੈ ਫਿਰ ਏਕ ਹੈ। ਨਮਸਤੰ ਸੋ ਏਕੈ, ਨਮਸਤੰ ਅਨੇਕੈ, ਨਮਸਤੰ ਅਭੂਤੇ।
ਅਭੂਤੇ, ਇੱਕ ਤਾਂ ਭੂਤ ਪ੍ਰੇਤ ਕਹਿੰਦੇ ਆ ਨਾ, ਇੱਕ ਸ਼ਬਦ ਵਰਤਨੇ ਆ ਪੰਜ ਭੂਤਕ, ਇਹ ਉਹ ਸ਼ਬਦ ਹੈ, ਭੂਤ ਦਾ ਅਰਥ ਤੱਤ। ਸਾਡੀ ਦੇਹੀ ਕਹਿੰਦੇ ਪੰਜ ਤੱਤ ਕੋ ਤਨ ਰਚਿਓ ਜਾਨੋ ਚਤੁਰ ਸੁਜਾਨ, ਪੰਜ ਤੱਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਪਰ ਜਿੰਨੇ ਸਾਜੀ ਨਮਸਤੰਗ ਅਭੂਤੇ। ਆ ਹਵਾ ਪਾਣੀ ਅੱਗ ਉੱਗ ਨਾਲ ਥੋੜਾ ਤੂੰ ਬਣਿਆ, ਇਹ ਤਾਂ ਤੂੰ ਪੈਦਾ ਕਰਨ ਵਾਲਾ, ਜਦੋਂ ਨਹੀਂ ਸਨ ਬਣੇ ਤੂੰ ਉਸ ਤੋਂ ਵੀ ਪਹਿਲਾਂ ਸੈਂ। ਨਮਸਤੰਗ ਅਭੂਤੇ, ਆਪ ਜੀ ਪੰਜਾਂ ਤੱਤਾਂ ਦੇ ਨਹੀਂ ਬਣੇ। ਅੱਗੇ ਸ਼ਬਦ ਹੈ ਜੀ ਨਮਸਤੰਗ ਅਜੂਪੇ। ਅਜੂਪੇ, ਜੂਪ ਦਾ ਲਫ਼ਜ਼ੀ ਅਰਥ ਵੈਸੇ ਹੁੰਦਾ ਬੰਨ੍ਹਣਾ। ਫਿਰ ਬੇਨਤੀ ਸੁਣਿਓ, ਜੂਪ ਇਹਦਾ ਅਰਥ ਹੁੰਦਾ ਬੰਨ੍ਹਣਾ। ਉਹ ਸਾਡੇ ਇੱਕ ਵਿਦਵਾਨ ਨੇ ਅਰਥ ਇਹ ਵੀ ਕੀਤੇ ਨੇ ਕਿੱਲਾ। ਜੂਪ ਦਾ ਅਰਥ ਹੈ ਕਿੱਲਾ। ਜਦੋਂ ਬਲੀ ਨਹੀਂ ਦਿੰਦੇ ਕੁਰਬਾਨੀ, ਉਦੋਂ ਉਸ ਪਸ਼ੂ ਨੂੰ ਕਿੱਲੇ ਨਾਲ ਬੰਨ੍ਹ ਕੇ ਦਿੰਦੇ ਆ। ਅਜੂਪੇ ਦਾ ਅਰਥ ਹੈ ਤੂੰ ਬੰਧਨਾਂ ਤੋਂ ਮੁਕਤ ਹੈ, ਕਿਸੇ ਕਿੱਲੇ ਦੀ ਲੋੜ ਨਹੀਂ ਤੈਨੂੰ ਖੁਸ਼ ਕਰਨ ਵਾਸਤੇ ਕੁਰਬਾਨੀਆਂ ਦੇਈਏ। ਇਹਦੇ ਅਰਥ ਨੇ ਨਮਸਤੰਗ ਅਜੂਪੇ, ਤੁਸੀਂ ਬੰਧਨਾਂ ਤੋਂ ਮੁਕਤ ਹੋ। ਅੱਗੇ ਗੁਰੂ ਜੀ ਕਹਿੰਦੇ ਨੇ ਨਮਸਤੰਗ ਨਿਰਕਰਮੇ, ਨਿਰ ਕਰਮ, ਕਰਮ ਤੋਂ ਰਹਿਤ। ਆਪ ਜੀ ਨੂੰ ਖੁਸ਼ ਕਰਨ ਵਾਸਤੇ ਕਿਹੜੇ ਕਰਮਾਂ ਦੀ ਲੋੜ ਹੈ? ਨਮਸਕਾਰ ਹੈ ਤੈਨੂੰ, ਕਿਸੇ ਕਰਮ ਦੀ ਲੋੜ ਨਹੀਂ। ਨਮਸਤੰਗ ਨਿਰਭਰਮੇ, ਤੁਸੀਂ ਕਿਸੇ ਭਰਮ 'ਚ ਨਹੀਂ ਪੈਂਦੇ, ਵਹਿਮ 'ਚ ਨਹੀਂ ਪੈਂਦੇ। ਨਮਸਤੰਗ ਨਿਰਦੇਸੇ, ਹੇ ਵਾਹਿਗੁਰੂ ਜੀ ਤੇਰਾ ਕਿਹੜਾ ਦੇਸ਼ ਹੈ ਜੀ, ਤੁਸੀਂ ਦੇਸ਼ ਤੋਂ ਰਹਿਤ ਹੋ। ਨਮਸਤੰਗ ਨਿਰਭੇਸੇ, ਨਿਰ ਮੈਂ ਸ਼ਬਦ ਵਰਤ ਰਿਹਾ, ਜੇ ਅਸੀਂ ਅੱਖਰ ਲਿਖਾਂਗੇ ਨੰਨੇ ਨੂੰ ਸਿਹਾਰੀ ਤੇ ਰਾਰਾ ਨਰ, ਨਿਰ ਭੇਸੇ, ਤੇਰਾ ਕੋਈ ਭੇਸ ਨਹੀਂ, ਤੁਸੀਂ ਭੇਸ ਤੋਂ ਰਹਿਤ ਹੋ, ਜਿਹਨੂੰ ਅਭੇ ਕਹਿ ਕੇ ਆਏ ਮਹਾਰਾਜ। ਅੱਗੇ ਕਹਿੰਦੇ ਨਮਸਤੰਗ ਨਿਰਨਾਮੇ, ਨਮਸਕਾਰ ਹੈ ਤੁਹਾਨੂੰ, ਤੇਰਾ ਕੋਈ ਇੱਕ ਨਾਮ ਥੋੜਾ ਹੈ, ਤੂੰ ਨਾਮ ਤੋਂ ਬਿਨਾਂ ਹੈ। ਨਮਸਤੰਗ ਨਿਰਕਾਮੇ, ਵਾਹਿਗੁਰੂ ਤੈਨੂੰ ਕੋਈ ਕਾਮਨਾ ਨਹੀਂ, ਕੋਈ ਵਾਸ਼ਨਾ ਨਹੀਂ ਤੁਹਾਡੇ ਅੰਦਰ, ਕਿਸੇ ਕਿਸਮ ਦੀ ਕੋਈ ਕਾਮਨਾ ਨਹੀਂ। ਨਮਸਤੰਗ ਨਿਰਧਾਤੇ, ਇਹ ਦੋ ਸ਼ਬਦ ਨੇ ਨਿਰਧਾਤ, ਨਿਰਧਾਤੇ। ਧਾਤ ਵਿੱਚ ਕੀ ਆਉਂਦਾ ਜੀ? ਆ ਪ੍ਰਿਥਵੀ, ਜਲ, ਅੱਗ, ਹਵਾ, ਆਕਾਸ਼, ਇਹ ਜਿਹੜੇ ਪੰਜ ਤੱਤ ਨੇ ਇਹਨਾਂ ਨੂੰ ਧਾਤ ਵੀ ਕਿਹਾ ਜਾਂਦਾ ਹੈ। ਹੁਣ ਇਹ ਸਮਝੋ ਪੰਜ ਤੱਤ, ਇਹ ਧਾਤ ਬਣਦੇ ਨੇ ਜਿਹੜੇ ਅੰਦਰ ਇਹਨਾਂ ਦੇ ਪੰਜ ਗਿਆਨ ਇੰਦਰੇ ਨੇ ਨਾ, ਇਹਨਾਂ ਗਿਆਨ ਇੰਦਰੀਆਂ ਤੋਂ ਅੱਗੇ ਬਣਦਾ ਹੈ ਸ਼ਬਦ, ਰਸ, ਰੂਪ ਤੇ ਗੰਧ। ਜਿਹੜਾ ਕਹਿੰਦਾ ਸ਼ਬਦ, ਸਪਰਸ਼, ਰਸ, ਰੂਪ ਤੇ ਗੰਧ, ਉਹ ਧਾਤ ਹੈ। ਨਿਰਧਾਤੇ, ਤੇਰੀਆਂ ਕਿਹੜੀਆਂ ਅੱਖਾਂ ਨੇ, ਤੈਨੂੰ ਸ਼ਬਦ, ਸਪਰਸ਼, ਰੂਪ, ਰੰਗ ਦਾ ਕੋਈ ਫਰਕ ਨਹੀਂ ਪੈਂਦਾ। ਮਹਾਰਾਜ ਕਹਿੰਦੇ ਨਮਸਤੰਗ ਨਿਰਘਾਤੇ, ਘਾਤ ਦਾ ਅਰਥ ਹੁੰਦਾ ਚੋਟ ਕਰਨੀ, ਕਤਲ ਕਰਨਾ, ਮਾਰਨਾ। ਕੋਈ ਨਹੀਂ ਜੰਮਿਆ ਤੇਰਾ ਕਤਲ ਕਰ ਸਕੇ, ਤੁਸੀਂ ਘਾਤ ਤੋਂ ਰਹਿਤ ਹੋ। ਨਮਸਤੰਗ ਨਿਰਘਾਤੇ। ਅੱਗੇ ਹੈ ਜੀ ਨਮਸਤੰਗ ਨਿਰਧੂਤੇ।
ਇੱਕ ਪੰਜਾਬੀ ਧੂਤਾ ਕਹਿੰਦੇ ਆ ਜਿਹਨੂੰ, ਕਿਤੇ ਮੂਰਖ ਕਹਿਣਾ ਬੰਦਾ ਧੂਤਾ ਹੀ ਗੱਲਾ। ਇੱਥੇ ਜਿਹੜਾ ਸ਼ਬਦ ਹੈ ਨਾ, ਇਹ ਮੈਂ ਤਾਂ ਕਿਹਾ ਨਾ, ਮੈਨੂੰ ਕਿਸੇ ਦਿਨ ਪਾਠ ਕਰਦੇ ਪਏ ਵੀ ਇਹ ਕਿਤੇ ਧੂਤ ਉਹ ਤੇ ਨਹੀਂ ਕਿਹਾ। ਨਹੀਂ ਪਿਆਰਿਓ, ਇੱਥੇ ਧੂਤ ਦਾ ਅਰਥ ਹੈ ਧੂ। ਧੂ ਦਾ ਵੈਸੇ ਲਫ਼ਜ਼ੀ ਅਰਥ ਹੁੰਦਾ ਹਿੱਲਣਾ। ਨਿਰਧੂਤ ਦਾ ਅਰਥ ਹੁੰਦਾ ਜਿਹੜਾ ਹਿੱਲੇ ਨਾ। ਫਿਰ ਬੇਨਤੀ ਸੁਣਿਓ, ਨਮਸਤੰ ਨਿਰਧੂਤੇ, ਵਾਹਿਗੁਰੂ ਜੀ ਤੁਸੀਂ ਹਸਤੀ ਉਹ ਵੇ, ਤੁਹਾਨੂੰ ਕੋਈ ਖਿੱਚ ਨਹੀਂ ਸਕਦਾ, ਕੋਈ ਹਿਲਾ ਨਹੀਂ ਸਕਦਾ। ਇਉਂ ਪੰਜਾਬੀ 'ਚ ਕਹਿ ਲਓ, ਤੈਨੂੰ ਧੂ ਕੇ ਖਿੱਚ ਕੋਈ ਲਿਜਾ ਨਹੀਂ ਸਕਦਾ। ਤੁਸੀਂ ਧੂਣ ਤੋਂ ਬਿਨਾਂ, ਖਿੱਚਣ ਤੋਂ ਬਿਨਾਂ, ਹਿੱਲਣ ਤੋਂ ਬਿਨਾਂ ਹੋ। ਨਮਸਤੰ ਅਭੂਤੇ, ਹੁਣ ਅਸੀਂ ਅਰਥ ਇਹਦੇ ਕਰਕੇ ਆਏ ਹਾਂ, ਤੱਤਾਂ ਤੋਂ ਰਹਿਤ, ਭੂਤ ਤੋਂ ਰਹਿਤ, ਪਾਣੀ, ਅੱਗ, ਹਵਾ, ਮਿੱਟੀ, ਆਕਾਸ਼, ਇਹਦਾ ਤੂੰ ਨਹੀਂ ਬਣਿਆ ਹੋਇਆ, ਤੈਨੂੰ ਨਮਸਕਾਰ, ਤੁਸੀਂ ਤੱਤਾਂ ਤੋਂ ਬਿਨਾਂ। ਨਮਸਤੰ ਅਲੋਕੇ, ਇੱਥੇ ਬੇਨਤੀ ਹੈ, ਅਲੋਕ, ਐੜਾ ਤੇ ਲੋਕ ਅੱਗੇ, ਅਲੋਕੇ, ਜਿਹਨੂੰ ਕਹਿੰਦੇ ਅਵਲੋਕਣਾ, ਦੇਖਣਾ। ਅਲੋਕੇ ਕੋਈ ਨਹੀਂ ਜੰਮਿਆ ਤੈਨੂੰ ਦੇਖ ਸਕੇ, ਤੁਸੀਂ ਅਦ੍ਰਿਸ਼ਟ ਹੋ। ਮਹਾਰਾਜ ਕਹਿੰਦੇ ਨਮਸਤੰ ਅਲੋਕੇ, ਨਮਸਤੰ ਅਸ਼ੋਕੇ। ਉਂਝ ਵੈਸੇ ਨਾ ਬਿੰਦੀ ਲਾਈ, ਹਜ਼ੂਰ ਨੇ ਬਿੰਦੀ ਨਹੀਂ ਥੱਲੇ ਲਾਈ ਕਿਤੇ, ਅਰਥ ਇਹ ਕਰਾਂਗੇ ਅਸ਼ੋਕੇ, ਸ਼ੋਕ, ਚਿੰਤਾ, ਗਮ। ਪਾਰ ਬ੍ਰਹਮ ਪਰਮੇਸ਼ਵਰ ਨੂੰ ਕੋਈ ਗਮ ਨਹੀਂ, ਕੋਈ ਚਿੰਤਾ ਨਹੀਂ, ਉਹ ਸ਼ੋਕ ਸੇ ਰਹਿਤ ਹੈ। ਨਮਸਤੰ ਨਿਰਤਾਪੇ, ਨਮਸਕਾਰ ਹੈ ਆਪ ਜੀ ਨੂੰ। ਨਿਰਤਾਪੇ, ਨਿਰ ਦਾ ਅਰਥ ਰਹਿਤ, ਤਾਪੇ ਦਾ ਅਰਥ ਤਾਪ, ਜਿਹਨੂੰ ਕਹਿੰਦੇ ਤੀਨੇ ਤਾਪ ਨਿਵਾਰਨ ਹਾਰਾ, ਆਦ ਬਿਆਧ ਤੇ ਉਪਾਦ, ਜਿਹਨੂੰ ਪੁਰਾਣੇ ਸੱਜਣ ਕਹਿੰਦੇ ਸਨ ਅਧਿਆਤਮਕ, ਅਧਵੈਦਿਕ ਤੇ ਅਧਭੌਤਿਕ। ਮਨ ਚੋਂ ਉੱਠੇ, ਸਰੀਰ ਨੂੰ ਲੱਗੇ, ਕੁਦਰਤੀ ਆਫਤਾਂ ਆਈਆਂ। ਨਮਸਤੰ ਨਿਰਤਾਪੇ, ਆਪ ਜੀ ਨੂੰ ਤਿੰਨਾਂ ਤਾਪਾਂ ਵਿੱਚੋਂ ਕੋਈ ਤਾਪ ਨਹੀਂ ਵਿਆਪਦਾ। ਤੇਰੇ ਲਈ ਹੜ੍ਹ ਥੋੜਾ ਹੋ ਜਾਣਾ, ਤੇਰੇ ਲਈ ਕੋਈ ਬਿਮਾਰੀ ਥੋੜਾ ਫੈਲ ਜਾਣੀ। ਅੱਗੇ ਮਹਾਰਾਜ ਕਹਿੰਦੇ ਨਮਸਤੰ ਅਥਾਪੇ, ਥਾਪ ਦਾ ਅਰਥ ਨੂੰ ਥਾਪਣਾ, ਜਿਵੇਂ ਮੂਰਤੀਆਂ ਨਹੀਂ ਥਾਪਦੇ, ਵਾਹਿਗੁਰੂ ਜੀ ਤੁਹਾਨੂੰ ਕੋਈ ਥਾਪ ਨਹੀਂ ਸਕਦਾ, ਨਮਸਕਾਰ ਤੁਹਾਨੂੰ। ਨਮਸਤੰ ਤਿਰਮਾਨੇ, ਫਿਰ ਬੇਨਤੀ, ਨਮਸਤੰ ਤਿਰਮਾਨੇ, ਤ੍ਰਿ ਦਾ ਅਰਥ ਹੋ ਗਿਆ ਤਿੰਨ, ਮਾਨੇ ਦਾ ਲਫ਼ਜ਼ੀ ਅਰਥ ਹੁੰਦਾ ਹੈ ਜੀ ਮਾਨ ਕਰਨਾ, ਇੱਜ਼ਤ ਕਰਨੀ ਜਾਂ ਮੰਨਣਾ ਜੀ, ਕਿਸੇ ਅੱਗੇ ਝੁਕ ਜਾਣਾ। ਤਿਰਮਾਨੇ ਦਾ ਅਰਥ ਹੈ ਤਿੰਨਾਂ ਲੋਕਾਂ ਦੇ, ਆਕਾਸ਼, ਪਤਾਲ ਤੇ ਜਿਹੜਾ ਆ ਧਰਤੀ ਹੈ, ਤਿੰਨਾਂ ਲੋਕਾਂ ਦੇ ਲੋਕ ਤੈਨੂੰ ਮੰਨਦੇ ਨੇ, ਨਮਸਕਾਰ ਕਰਦੇ ਨੇ। ਨਮਸਤੰ ਤਿਰਮਾਨੇ, ਨਮਸਤੰ ਨਿਧਾਨੇ, ਨਿਧਾਨ ਦਾ ਅਰਥ ਹੈ ਖਜ਼ਾਨਾ। ਨਮਸਕਾਰ ਹੈ ਤੁਹਾਨੂੰ, ਸਾਰੇ ਖਜ਼ਾਨਿਆਂ ਦੇ ਮਾਲਕ ਤੁਸੀਂ ਹੋ। ਅਗਲਾ ਬੇਨਤੀ, ਨਮਸਤੰ ਅਗਾਹੇ, ਅਰਜ਼ ਮੈਂ ਕੀਤੀ ਸੀ ਜੀ, ਅਗਾਹ ਤੇ ਅਗਾਧ ਜਿਹੜੇ ਲਫ਼ਜ਼ ਨੇ, ਇਹਨਾਂ ਦੇ ਅਰਥ ਇੱਕੋ ਨੇ। ਅਗਾਧ ਅਰਥ ਜਿਹਨੂੰ ਕੋਈ ਗਾਹ ਨਾ ਸਕੇ, ਲੱਭ ਨਾ ਸਕੇ। ਨਮਸਕਾਰ ਹੈ ਆਪ ਜੀ ਨੂੰ, ਤੁਹਾਡਾ ਕੋਈ ਅੰਤ ਨਹੀਂ ਪਾ ਸਕਦਾ। ਅੱਗੇ ਮਹਾਰਾਜ ਬਚਨ ਕਰ ਰਿਹਾ, ਨਮਸਤੰ ਅਬਾਹੇ, ਹੇ ਪਾਰ ਬ੍ਰਹਮ ਪਰਮੇਸ਼ਵਰ ਜੀ, ਆਪ ਜੀ ਉਹ ਹੋ ਜਿਸ ਨੂੰ ਅਬਾਹੇ ਦਾ ਮੈਂ ਅੱਗੇ ਕੀਤਾ ਸੀ ਅਵਾਹ, ਜਿਹਦੀ ਸਵਾਰੀ ਹੋਵੇ। ਅਬਾਹੇ ਦਾ ਅਰਥ ਹੈ ਜਿਹਦੀ ਕੋਈ ਸਵਾਰੀ ਨਹੀਂ, ਉਹ ਹਿਲਦਾ ਹੀ ਕੋਈ ਨਹੀਂ, ਉਹਨੂੰ ਕਿਸੇ ਨੇ ਹਿਲਾ ਨਹੀਂ ਸਕਣਾ। ਨਮਸਤੰ ਤਰਬਰਗੇ, ਇਹ ਥੋੜ੍ਹਾ ਜਿਹਾ ਧਿਆਨ ਨਾਲ ਸੁਣਿਓ। ਤ੍ਰੈ ਦਾ ਅਰਥ ਹੋ ਗਿਆ ਤਿੰਨ। ਵੈਸੇ ਬਰਗ ਦਾ ਅਰਥ ਰਜ, ਤਮ ਤੇ ਸਤ। ਹੁਣ ਤਰਬਰਗ ਦਾ ਅਰਥ ਹੁੰਦਾ ਤਿੰਨਾਂ ਦਾ ਇਕੱਠ, ਜਿਵੇਂ ਤ੍ਰਿਫਲਾ ਕਹਿੰਦੇ ਆ, ਤ੍ਰਿਕੁਟੀ ਕਹਿੰਦੇ ਆ। ਇਹ ਤਰਬਰਗ ਦਾ ਅਰਥ ਕੀਤਾ ਸਾਡੇ ਵਿਦਵਾਨਾਂ ਨੇ। ਮਨੂ ਸਿਮਰਤੀ ਕਰਦੀ ਹੈ ਧਰਮ, ਅਰਥ ਤੇ ਕਾਮ, ਮੋਕਸ਼ ਨਹੀਂ ਕਰਦੀ। ਨਮਸਤੰ ਤਰਬਰਗੇ, ਹੇ ਪਾਰ ਬ੍ਰਹਮ ਪਰਮੇਸ਼ਵਰ ਵਾਹਿਗੁਰੂ ਜੀ, ਨਮਸਕਾਰ ਹੈ ਤੁਹਾਨੂੰ, ਧਰਮ, ਅਰਥ ਤੇ ਕਾਮ ਇਹ ਤੇਰੇ ਕੋਲ ਹੀ ਮਿਲਦੇ ਨੇ, ਤੂੰ ਤਿੰਨਾਂ ਗੁਣਾਂ ਸਮੇਤ ਹੈ। ਅੱਗੇ ਗੁਰੂ ਜੀ ਸ਼ਬਦ ਵਰਤਦੇ ਆ, ਉਂਝ ਵੈਸੇ ਇਹਦੇ ਤਿੰਨ ਤਰੀਕੇ ਨਾਲ ਅਰਥ ਕੀਤੇ ਨੇ। ਮੈਂ ਅਰਜ਼ ਕੀਤੀ ਰਜ ਗੁਣ, ਤਮ ਗੁਣ, ਸਤ ਗੁਣ ਵੀ ਤਰਬਰਗ, ਜਿਹੜੇ ਧਰਮ, ਅਰਥ ਤੇ ਕਾਮ ਮੋਕਸ਼ ਵੀ ਤਰਬਰਗ। ਇਹਨੂੰ ਤਿੰਨ ਹਾਲ ਅੰਦਰ ਦੀ ਹਾਲਤ ਵੀ ਕਹੀ ਹੈ, ਢਹਿੰਦੀ ਕਲਾ, ਸਮਾਨਤਾ ਵਿੱਚ ਰਹਿਣਾ ਤੇ ਚੜ੍ਹਦੀ ਕਲਾ। ਨਮਸਤੰ ਤਰਬਰਗੇ, ਮੈਂ ਸਿੱਧੇ ਅਰਥ ਕਰਾਂਗਾ, ਜਿੰਨੇ ਤਿੰਨ ਗੁਣ ਨੇ ਇਹ ਤੇਰੇ ਕੋਲ, ਨਮਸਕਾਰ। ਨਮਸਤੰ ਅਸਰਗੇ, ਇੱਕ ਲਫ਼ਜ਼ ਹੈ ਸਰਗ, ਸਰਗ ਦਾ ਅਰਥ ਹੁੰਦਾ ਪੈਦਾ ਹੋਣਾ, ਐੜਾ ਅਗੇਤਰ ਲਾ ਦਿੱਤਾ ਅਸਰਗੇ, ਜਿਹਨੂੰ ਕਿਸੇ ਨੇ ਜਨਮ ਨਹੀਂ ਦਿੱਤਾ। ਨਮਸਕਾਰ ਆਪ ਜੀ ਨੂੰ, ਆਪ ਜੀ ਨੂੰ ਕਿਸੇ ਨੇ ਪੈਦਾ ਨਹੀਂ ਕੀਤਾ।